ਐਸਪੀ ਸਾਹਿਬ, ਅਸੀਂ ਜਾਣਾ ਚਾਹੁੰਦੇ, ਜੇ ਤਾਂ ਕੋਈ ਦਿੱਕਤ ਹੈ ਤਾਂ ਲਿਖ ਕੇ ਦੇ ਦਿਓ ਸਾਨੂੰ। ਜੇ ਤੁਸੀਂ ਸਾਨੂੰ ਨਹੀਂ ਜਾਣ ਦੇਣਾ ਜਾਂ ਰਾਹੁਲ ਜੀ ਨੂੰ ਨਹੀਂ ਜਾਣ ਦੇਣਾ, ਤੇ ਤੁਸੀਂ ਕੁਝ ਨਾ ਕੁਝ ਲਿਖਤ ਚ ਦੇ ਦਿਓ।
हेलो यार, गिर जाओगे यार, बात मान ले यार।
ठीक है sir, already sir, we have already given every reason in ASL, sir, yesterday's meeting, sir.
reason के साथ, रीजन के साथ। नहीं, आपने एएसएल में कहा है कि river is rough, river rough तो नहीं लग रहा मुझे।
Sir, there is a, it is not smooth, sir.
Smooth तो लग रहा है भाई, इसमें क्या रफ है?
Sir, already three boats have been went inside, sir. We have already given the reason, sir.
नहीं, ये तो river तो कारण नहीं लग रहा मुझे।
Sir, it's an humble request, sir. It's an humble request.
River does not look to me like a rough river.
Sir, it is, sir. Already three boats have, sir, please
And And people are waiting for you there.
देखो कितना है।
Sir, ਮੰਨ ਲਿਆ ਕਰੋ ਮੇਰੀ ਗੱਲ।
ਇਹ ਹੈ ਕੋਈ ਵੈਲਿਡ ਰੀਜ਼ਨ ਹੈਗਾ, ਇਹ ਤਾਂ ਸਮੂਥ ਹੈਗੀ ਹੈ। ਜੇ ਵੈਸੀ ਤੁਹਾਨੂੰ ਸਰਕਾਰ ਨੇ ਜਾਂ ਕਿਸੇ ਨੇ ਕਹਿ ਤਾ ਵੀ ਜਾਣ ਨਹੀਂ ਦੇਣਾ ਰਾਹੁਲ ਜੀ ਨੂੰ,
मत आइए आप लोग, मत आइए, उधर रहिए। ये पीछे हाँ जी, देखो अपने कहाँ
ਉਹ ਵੀ ਲੋਕ ਹੈ ਨਾ ਜਿਹੜੇ ਰੋਕੇ, ਵੈਸੇ ਹੀ ਤੁਸੀਂ ਧੱਕਾ
थोड़ा सा पीछे हो जाओ जी, पीछे प्लीज।
ਅੱਧੇ ਕਿਲੋਮੀਟਰ ਤੇ ਪਾਕਿਸਤਾਨ ਦੀ ਚੌਕੀ ਆ, ਉਹਨੂੰ ਨੰਗਲੀ ਚੌਕੀ ਕਹਿੰਦੇ ਆ। ਨੰਗਲੀ ਚੌਕੀ ਤੇ ਅਸੀਂ ਜਾ ਕੇ ਬੈਠ ਕੇ ਆਏ ਆ, ਉੱਥੇ ਰੋਕਿਆ ਨਹੀਂ ਗਿਆ, ਇੱਥੇ ਕਿਉਂ ਰੋਕਿਆ ਗਿਆ? ਇਹਦਾ ਤੇ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੋਨੋਂ ਕਲੀਅਰ ਕੱਟ ਜਵਾਬ ਦੇਣ ਕਿ ਇੱਥੇ ਦੇ ਪੰਜਾਬ ਦੇ ਲੋਕਾਂ ਨਾਲ ਪੰਜਾਬੀ ਭੀਖ ਨਹੀਂ ਮੰਗ ਸਕਦੇ। ਜੋ ਇਸ ਦਰਿਆ ਨੇ, ਪਹਿਲੀ ਗੱਲ ਤੇ ਜੋ ਪੰਜਾਬ ਗਵਰਨਮੈਂਟ ਨੇ ਦੋਨੋਂ ਪਾਣੀ ਇਕੱਠੇ ਛੱਡੇ। ਇੱਥੇ ਇਹ ਓਝੇ ਨਾਲਾ ਜਿਹੜਾ ਸਾਹਮਣੇ ਕਹਿ ਰਹੇ ਨੇ ਕਿ ਇਹਦਾ ਫਲੋ ਬਹੁਤ ਤੇਜ਼ ਹੈ, ਇਹਦੇ ਚ ਕਰੰਟ ਬਹੁਤ ਜ਼ਿਆਦਾ ਤੇਜ਼ ਆ ਰਿਹਾ।
ਜੇ ਕੇ ਤੋਂ ਆਉਂਦਾ।
ਬਿਲਕੁਲ, ਤੁਸੀਂ ਦੇਖਿਆ ਕਿਤੇ ਹੈ ਫਲੋ? ਬਿਲਕੁਲ ਨਾਰਮਲ ਚੱਲ ਰਿਹਾ ਪਾਣੀ। ਉਹਦੇ ਬਾਅਦ ਆਉਂਦਾ ਉੱਥੋਂ ਅਗਲੇ ਪਾਸੇ ਬਸੰਤਰ ਨਾਲਾ ਆ ਜਾਂਦਾ। ਦੋਨੋਂ ਨਾਲਿਆਂ ਦਾ ਪਾਣੀ ਪਹਿਲਾਂ ਇਹਨਾਂ ਨੂੰ ਕੱਢਿਆ ਜਾਂਦਾ ਤੇ ਬਾਅਦ ਚ ਰਣਜੀਤ ਸਾਗਰ ਡੈਮ ਨੂੰ ਰਿਲੀਜ਼ ਕੀਤਾ ਜਾਂਦਾ। ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ, ਨੈਸ਼ਨਲ ਲੈਵਲ ਤੇ ਹੋਣੀ ਚਾਹੀਦੀ ਆ। ਔਰ ਕ੍ਰਿਮੀਨਲ ਕੇਸ ਜਿਹੜਾ ਰਣਜੀਤ ਸਾਗਰ ਡੈਮ ਦਾ ਚੀਫ ਇੰਜੀਨੀਅਰ ਆ ਤੇ ਸੈਕਟਰੀ ਇਰੀਗੇਸ਼ਨ ਆ, ਦੋਨਾਂ ਦੇ ਪਹਿਲਾਂ ਕੇਸ ਰਜਿਸਟਰ ਹੋ ਕੇ ਉਹਨੂੰ ਦੱਸਣਾ ਚਾਹੀਦਾ ਕਿ ਇਹ ਲੋਕਾਂ ਦੀ ਬਰਬਾਦੀ ਕਿਉਂ ਆਈ ਤੇ ਕਿਵੇਂ ਆਈ। ਇੱਕਦਮ ਇੰਨੇ ਲੱਖ ਕਿਊਸਕ ਪਾਣੀ ਛੱਡ ਦੇਣਾ, ਇਹ ਪੰਜਾਬ ਦੀ ਬਰਬਾਦੀ ਦੀ ਦੋਨਾਂ ਹੀ ਸਰਕਾਰਾਂ ਦੀ ਨਲਾਇਕੀ ਕਰਕੇ ਹੋਈ।
ਰਾਹੁਲ ਜੀ ਹੁਣ ਜਾਣਗੇ ਕਿ ਨਹੀਂ ਜਾਣਗੇ?
ਦੇਖੋ, ਹੁਣ ਦੇਖਦੇ ਆ, ਉਹ ਐਡਮੈਂਟ ਨੇ, ਉਹ ਸਾਡੀਆਂ ਬੋਟ ਸੀ, ਤੁਸੀਂ ਦੇਖੋ ਪਾਰ ਲੈ ਗਏ ਨੇ। ਯਾਰ, ਡੈਮੋਕ੍ਰੈਟਿਕ ਕੰਟਰੀ ਆ, ਇੱਥੋਂ ਦਾ ਜਿਹੜਾ ਐਲਓਪੀ ਆ, ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਤੇ ਲੋਕਾਂ ਦੀ ਆਵਾਜ਼ ਤੇ ਅੱਖਾਂ ਬਣ ਕੇ ਪਾਰਲੀਮੈਂਟ 'ਚ ਕੰਮ ਕਰਦਾ। ਉਹਦੀ ਆਵਾਜ਼ ਵੀ ਬੰਦ ਕਰਨੀ ਚਾਹੁੰਦੇ ਆ, ਉਹਦੀਆਂ ਅੱਖਾਂ ਵੀ ਬੰਦ ਕਰਨੀਆਂ ਚਾਹੁੰਦੇ ਨੇ। ਤੁਸੀਂ ਦੇਖਿਆ ਤੁਹਾਡੇ ਆਉਣ ਤੋਂ ਬਾਅਦ ਉਹ ਬੋਟ ਸੀ, ਜਿਸ ਵੇਲੇ ਐਂਡ ਕੀਤੇ ਤਾਂ ਬੋਟ ਸੀ ਤਾਂ ਅਗਲੀ ਸਾਈਡ ਤੇ ਲੈ ਗਏ ਨੇ। ਤੇ ਇਹਦੇ ਤੋਂ ਵੱਡੀ ਕਿਹੜੀ ਸ਼ਰਮ ਵਾਲੀ ਗੱਲ ਹੈ?
ਕਾਰਨ ਕੀ ਦੱਸ ਰਹੇ ਰੀਜਨ ਕੀ?
ਕਾਰਨ ਕੁਐਸਚਨ ਕਹਿੰਦੇ ਜੀ ਸਿਕਿਉਰਿਟੀ। ਮੈਂ ਕਿਹਾ ਸਿਕਿਉਰਿਟੀ ਦੀ ਗੱਲ ਕਰੋ, ਡੇਰਾ ਬਾਬਾ ਨਾਨਕ ਅਸੀਂ ਅੱਧਾ ਕਿਲੋਮੀਟਰ ਤੇ ਬੈਠੇ ਆ ਤੇ ਇੱਥੇ ਤੁਸੀਂ 8 ਕਿਲੋਮੀਟਰ ਤੋਂ ਡਰੀ ਜਾਂਦੇ ਹੋ।
ਆ ਪਿੰਡ ਹੀ ਤਾਂ ਵਸਦੇ ਆ ਸੱਤ।
ਸਾਰੇ ਸੱਤ ਪਿੰਡ ਨੇ ਉਸ ਪਾਸੇ। ਯਾਰ ਗੱਲ ਸੁਣੋ, ਪੰਜਾਬ ਗੌਰਵ ਦੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਸ਼ਰਮ ਕਰ, 10 ਕਰੋੜ ਤੂੰ ਜਮ੍ਹਾਂ ਨਹੀਂ ਕਰਵਾ ਰਿਹਾ, ਇੱਥੇ ਪੁਲ ਨਹੀਂ ਬਣ ਰਿਹਾ।
ਉਹ ਤਾਂ ਗ੍ਰਹਿ ਮੰਤਰੀ ਤੇ ਕਿਸ਼ਤੀਆਂ ਘੁੰਮ ਕੇ ਗਿਆ ਜੀ, ਇੱਥੇ ਆਏ ਸੀ।
ਕਿਸ਼ਤੀ ਗ੍ਰਹਿ ਮੰਤਰੀ ਵੀ ਘੁੰਮ ਕੇ ਗਿਆ। ਯਾਰ, ਇਹ ਤੇ ਤੁਸੀਂ ਇਹ ਪ੍ਰੈਸ ਵਾਲੇ ਹੋ, ਤੁਸੀਂ ਵੇਖਦੇ ਹੋ ਇੱਥੇ ਕਿ ਹਾਲਾਤ ਕੀ ਨੇ ਪੰਜਾਬ ਦੇ। ਗੈਂਗਸਟਰਿਜ਼ਮ ਇੱਥੇ ਵੱਧ ਗਿਆ, ਹੜ੍ਹਾਂ ਨੇ ਇਹਨੇ ਮਾਰ ਦਿੱਤਾ, ਤਾਂ ਅੱਗੇ ਕਰਾਂਗੇ ਕੀ? ਇਹ ਸਾਨੂੰ ਤਗੜੇ ਹੋ ਕੇ ਲੜਾਈ ਲੜਨੀ ਪਏਗੀ।
ਰਾਹੁਲ ਜੀ ਨੇ ਕਿਹਾ ਵੀ ਸਵਿਮਿੰਗ ਕਰਕੇ ਜਾਊਂਗਾ ਜੇ ਮੈਂ ਨਹੀਂ ਜਾਣ ਦਿੱਤਾ ਤੇ। ਰਾਹੁਲ ਜੀ ਕਹਿੰਦੇ ਵੀ ਸਵਿਮਿੰਗ ਕਰਕੇ ਜਾਣ ਨੂੰ ਮੈਂ ਤਿਆਰ
ਉਹ ਰਾਹੁਲ ਜੀ ਨੇ ਤਾਂ ਸਵਿਮਿੰਗ ਵੀ ਕਰ ਸਕਦੇ ਨੇ, ਬਿਲਕੁਲ ਜਾ ਸਕਦੇ ਨੇ, ਪਰ ਜੋ ਇਹਨਾਂ ਨੇ ਅੱਜ ਜੋ ਕੀਤਾ, ਇਹ ਬਹੁਤ ਹੀ ਨਿੰਦਣਯੋਗ ਹੈ ਔਰ ਸ਼ਰਮ ਆਉਣੀ ਚਾਹੀਦੀ ਹੈ ਗਵਰਨਮੈਂਟ ਨੂੰ।
ਤੁਹਾਨੂੰ ਲੱਗਦਾ ਅਧਿਕਾਰੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਸਰ?
ਯਾਰ, ਅਧਿਕਾਰੀ ਕਿਉਂ, ਉੱਪਰਲੇ ਜਿਹੜੇ ਆਕਾ ਬੈਠੇ ਨੇ, ਭਗਵੰਤ ਮਾਨ ਤੇ ਕਿਉਂ ਨਹੀਂ ਹੋਣੀ ਚਾਹੀਦੀ?
ਬਿਲਕੁਲ ਬਿਲਕੁਲ।
ਉਹ ਲਾ ਕੇ ਗਲੂਕੋਜ਼ ਲਾ ਕੇ ਬੈਠਾ ਆਪਣੇ ਘਰ ਤੇ, ਜਿਹੜਾ ਉਹ ਇੱਥੇ ਪੰਜਾਬ 'ਚ ਫਿਰਨਾ ਚਾਹੁੰਦਾ, ਉਹਨੂੰ ਵੀ ਬੰਦ ਕਰਨਾ ਚਾਹੁੰਦੇ ਆ। ਕਿਉਂ ਨਹੀਂ ਪ੍ਰਾਈਮ ਮਿਨਿਸਟਰ ਜਿਹੜੀ ਉਹ ਗੱਲ ਕਰੇ? ਪਹਿਲੇ ਪ੍ਰਾਈਮ ਮਿਨਿਸਟਰ ਆਉਂਦੇ ਸੀ, ਉੱਤਰ ਕੇ ਗੱਲ ਕਰਦੇ ਸੀ। ਇਹ ਸਾਨੂੰ ਇੱਥੇ ਦੋਨਾਂ ਸਰਕਾਰਾਂ ਦੀ ਫੇਲੀਅਰ ਆ ਔਰ ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ।
ਧੰਨਵਾਦੀ ਹਾਂ ਸ਼੍ਰੀ ਰਾਹੁਲ ਗਾਂਧੀ ਜੀ ਦਾ, ਜਿਹੜੇ ਕਿ ਪੰਜਾਬੀਆਂ ਦੀ ਬਾਂਹ ਫੜਨ ਵਾਸਤੇ, ਉਹਨਾਂ ਦੇ ਦੁੱਖ ਦੇ ਵਿੱਚ ਖੜਨ ਵਾਸਤੇ ਅੱਜ ਪੰਜਾਬ ਆਏ ਹੋਏ ਹੈ ਤੇ ਘਰ ਘਰ ਜਾ ਕੇ ਲੋਕਾਂ ਨੂੰ ਮਿਲ ਰਹੇ ਹੈ। ਲੇਕਿਨ ਮੈਂ ਹੈਰਾਨ ਹੈ ਤੇ ਮੈਨੂੰ ਇਸ ਗੱਲ ਦੀ ਬੜੀ ਦਿੱਕਤ ਹੈ ਕਿ ਦੇਖੋ, ਪੰਜਾਬ ਸਰਕਾਰ ਨੇ ਆਪਣੀ ਪੁਲਿਸ ਲਗਾ ਕੇ ਹਿੰਦੁਸਤਾਨ ਦੇ ਏਰੀਏ ਦੇ ਵਿੱਚ ਹੀ ਆਪਣੇ ਹੀ ਦੇਸ਼ ਦਾ, ਇੰਡੀਆ ਦਾ ਹੀ ਆਪੋਜੀਸ਼ਨ ਲੀਡਰ ਸ਼੍ਰੀ ਰਾਹੁਲ ਗਾਂਧੀ ਨੂੰ ਦਰਿਆ ਤੋਂ ਪਾਰ ਦੇਣ ਨਹੀਂ ਜਾ ਰਹੇ ਕਿ ਜੀ ਉਹ ਤਾਂ ਜੀ ਅੱਗੇ ਬਾਰਡਰ ਹੈ। ਬਾਰਡਰ ਤਾਂ ਇੱਥੇ ਪਹਿਲਾਂ ਵੀ ਹੈ, ਸਾਡੇ ਆਪਣੇ ਲੋਕ ਉਧਰ ਵੱਸਦੇ ਆ ਦਰਿਆ ਤੋਂ ਪਾਰ, ਉਹਨਾਂ ਦੇ ਹਾਲਾਤ ਪੁੱਛਣ ਜਾ ਰਹੇ ਆ। ਉੱਥੇ ਬਾੜ੍ਹ ਦੀ ਬੜੀ ਦਿੱਕਤ ਹੈ। ਅਸੀਂ ਪਿਛਲੇ 3 ਦਿਨਾਂ ਤੋਂ ਉੱਥੇ ਕੈਂਪ ਲਗਾਇਆ ਹੋਇਆ ਹੈ ਮੈਡੀਕਲ ਦਾ, ਲੇਕਿਨ ਉਹਨਾਂ ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਇਹ ਬੜੀ ਮੰਦਭਾਗੀ ਗੱਲ ਹੈ ਔਰ ਇਸ ਪੰਜਾਬ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਪੰਜਾਬ ਸਰਕਾਰ ਸਾਡੇ ਪਾਸ ਦੇਸ਼ ਦਾ ਆਪੋਜੀਸ਼ਨ ਲੀਡਰ ਆਇਆ, ਲੋਕਾਂ ਨੂੰ ਦੇਖਣ ਆਇਆ, ਉਹਨਾਂ ਨੂੰ ਮਿਲਣ ਆਇਆ ਤੇ ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ।
ਸਰਕਾਰ ਦੀ ਜ਼ਿੰਮੇਵਾਰ ਕੌਣ ਲੱਗਦਾ ਭਾਈ?
ਜ਼ਿੰਮੇਵਾਰ
ਜ਼ਿੰਮੇਵਾਰੀ ਕੌਣ ਲੱਗਦੀ ਵੀ? ਕਿਉਂਕਿ ਜਦ ਬੰਨ ਨਹੀਂ ਬੰਨੇ ਗਏ, ਜਿਸ ਤਰ੍ਹਾਂ ਕਹਿੰਦੇ ਬੰਨ ਨਹੀਂ ਬੰਨੇ ਗਏ, ਡੈਮ ਪੱਕੇ ਨਹੀਂ ਕਰਵਾਏ ਗਏ, ਜਿਹੜੇ ਤੁਸੀਂ ਬੰਨੇ ਉਹ ਪੱਕੇ ਨਹੀਂ ਕਰਵਾਏ ਗਏ।
ਦੇਖੋ, ਪਿਛਲੇ 3.5 ਸਾਲ 'ਚ ਇਸ ਤਰੀਕੇ ਦੇ ਨਾਲ ਇਲੀਗਲ ਮਾਈਨਿੰਗ ਹੋਈ ਹੈ, ਜਿਹਦੇ ਕਰਕੇ ਇਹ ਬਾੜ੍ਹ ਆਈ ਹੈ। ਦੂਸਰਾ, ਪੰਜਾਬ ਸਰਕਾਰ ਨੇ ਪਾਣੀ ਸਮੇਂ ਸਿਰ ਨਹੀਂ ਛੱਡਿਆ, ਜਿਹਦੇ ਕਰਕੇ ਜਿਹੜਾ ਬੰਨ੍ਹ ਭਰੇ ਰਹਿ ਗਏ ਹੈ ਤੇ ਹੁਣ ਇੱਕੋ ਦਮ ਜਾਂ ਛੱਡੇ ਤਾਂ ਫਿਰ ਇਹ ਬਾੜ੍ਹ ਆ ਗਈ ਹੈ। ਇਹਦੇ ਵਾਸਤੇ ਟੋਟਲੀ ਸਰਕਾਰਾਂ ਜ਼ਿੰਮੇਵਾਰ ਹੈ। ਲੋਕਾਂ ਦੀ ਤਾਂ ਖੱਜਲ ਖੁਆਰੀ ਹੋਈ ਹੈ, ਲੋਕਾਂ ਦਾ ਨੁਕਸਾਨ ਹੋਇਆ।
ਕੇਂਦਰ ਸਰਕਾਰ ਕਹਿੰਦੀ ਵੀ 12,000 ਕਰੋੜ ਰੁਪਏ ਦਿੱਤਾ ਹੈਗਾ ਸੀ ਪਹਿਲਾਂ, ਅਜੇ ਤੱਕ ਉਹ ਖਰਚੇ ਨਹੀਂ ਗਿਆ, ਨਾ ਉਹਦਾ ਹਿਸਾਬ ਦਿੱਤਾ ਗਿਆ ਜੀ।
ਫਿਰ ਮੁੱਖ ਮੰਤਰੀ ਵੀ ਕਹਿੰਦਾ ਸੀ, ਮੈਂ ਕਿਉਂ ਮੰਗਾਂ ਪੰਜਾਬ ਉਹਨਾਂ ਤੋਂ, ਕੇਂਦਰ ਵਾਲਿਆਂ ਤੋਂ, ਮੇਰੇ ਕੋਲ ਪੈਸਾ ਹੈ, ਮੇਰੇ ਪਾਸ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਹੈ, ਇਹਨਾਂ ਨੂੰ ਵਰਤਣਾ ਨਹੀਂ ਆਇਆ। ਉਹ ਭਾਈ ਹੁਣ ਤੂੰ ਵਰਤ ਦੇ 12,000, ਤੂੰ ਖੋਲ੍ਹ ਲੈ ਹੁਣ ਫਿਰ ਆਪਣੇ ਜਿਹੜੇ ਉਹ ਹੈ ਬੋਰੀਆਂ 'ਚ ਤੁਸੀਂ ਰੱਖੇ ਹੋਏ ਹੈ। ਲੇਕਿਨ ਪੰਜਾਬ ਸਰਕਾਰ ਸੰਜੀਦਾ ਨਹੀਂ ਹੈ। ਇਹਨਾਂ ਨੇ ਆਪਣੇ ਆਪ ਇਹ ਹਾਲਾਤ ਪੈਦਾ ਕੀਤੇ, ਇਹਨਾਂ ਦੀਆਂ ਗਲਤੀਆਂ ਕਰਕੇ ਹੋਏ, ਇਹਨਾਂ ਦੀ ਮਾਈਨਿੰਗ ਕਰਕੇ ਹੋਏ, ਇਹਨਾਂ ਦੀ ਮਿਸਮੈਨੇਜਮੈਂਟ ਕਰਕੇ ਹੋ ਗਏ, ਲੋਕਾਂ ਨੂੰ ਭੁਗਤਣਾ ਪੈ ਰਿਹਾ।